ਅਕਸਰ ਨਾ ਮੈਂ ਧਰਨੇ ਤੇ ਜਾਂਦਾ ਹੀ ਹੁੰਦਾ ਭਾਜੀ ਮਾਸਟਰਾਂ ਦੇ, ਕਿਉਂਕਿ ਮੈਂ ਖੁਦ ਟੀਚਰ ਹਾਂ। ਬਸ ਇਹੀ ਆ ਕਿ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਧਰਨੇ ਪ੍ਰਦਰਸ਼ਨ ਕਰਦੇ ਹਾਂ। 4 ਸਾਲ ਦੇ ਵਿੱਚ ਇਹ ਸਰਕਾਰ ਨੇ ਇੱਕ ਵੀ ਭਰਤੀ ਨਹੀਂ ਦਿੱਤੀ। ਮਾਨਸਾ ਰੈਲੀ ਦੇ ਵਿੱਚ ਇੱਕ ਹੋਇਆ ਸੀ, ਸਾਡੇ ਮਾਸਟਰਾਂ ਨੂੰ ਚੱਕ ਕੇ ਬੱਸਾਂ ਦੇ ਵਿੱਚ ਤੂੜੀ ਵਾਂਗੂ ਤੁੰਨਿਆ ਗਿਆ। ਚਲੋ ਮੇਰੀ ਉਦੋਂ ਬੀਐਡ ਚੱਲਦੀ ਸੀ, ਪਰ ਉਦੋਂ ਮੈਂ ਨਿਊਜ਼ 'ਚ ਦੇਖ ਚੁੱਕਿਆ ਸੀ ਸਾਰਾ ਕੁਝ।
ਹੂੰ
ਬੱਸਾਂ ਦੇ ਵਿੱਚ ਮਾਸਟਰਾਂ ਨੂੰ ਵਾੜ ਕੇ ਕੁੱਟਿਆ ਜਾ ਰਿਹਾ ਸੀ।
ਹੂੰ
ਇੱਕ ਡੀਐਸਪੀ ਦੇਖਿਆ ਸੀ ਉੱਥੇ, ਬੜਾ ਬਲਾਈਂਡਲੀ ਕੁੱਟ ਰਿਹਾ ਸੀ ਉਹ।
ਹੂੰ
ਪਹਿਲਾਂ ਤਾਂ ਹਾਂ ਪੂਰਾ, ਮਤਲਬ ਬਈ ਇਹ ਨਹੀਂ ਪਤਾ ਵੀ ਗੁੱਸਾ ਕਿਸ ਗੱਲ ਦਾ ਸੀ ਉਹਨੂੰ, ਪਰ ਉਹ ਕੱਢਿਆ ਯਾਨੀ ਕਿ ਫਿਰ ਬੇਰੁਜ਼ਗਾਰਾਂ ਤੇ ਜਾ ਰਿਹਾ ਸੀ।
ਅੱਖਾਂ 'ਚ ਗੁੱਸਾ। ਅੱਛਾ। ਬੇਰੁਜ਼ਗਾਰਾਂ ਤੇ ਕੱਢ।
ਤੂੜੀ ਵਾਂਗੂ ਤੁੰਨ ਤੇ ਮਾਸਟਰ, ਤੇ ਵਿੰਡੋ ਦੇ ਵਿੱਚ ਜਿਹੜੀ ਬਾਹਰ ਤਾਕੀ ਹੁੰਦੀ ਆ, ਉਹਦੇ ਚੋਂ ਡਾਂਗ ਸਿੱਧੀ ਫੜ ਕੇ ਸਿੱਧੀ ਮਾਰੀ ਜਾ ਰਹੀ ਸੀ।
ਅੱਛਾ।
ਇਸ ਤਰ੍ਹਾਂ ਦਾ ਹਾਲ ਪੰਜਾਬ ਪੁਲਿਸ ਕਰ ਰਹੀ ਸੀ ਸਾਡਾ।
ਫਿਰ ਉਹ ਤੁਸੀਂ ਪੇਸ਼ ਕੀਤਾ।
ਮੈਂ ਉਸ ਘਟਨਾ ਨੂੰ ਪੇਸ਼ ਕੀਤਾ, ਉਸ ਘਟਨਾ ਨੇ ਮੈਨੂੰ ਝੰਜੋੜਿਆ ਬਹੁਤ।
ਝੰਜੋੜ। ਅੱਜ ਵੀ ਘੁੰਮਦੀ ਹੈ ਉਹ ਅੱਖਾਂ ਦੇ ਵਿੱਚ ਤਸਵੀਰ।
ਬਿਲਕੁਲ ਘੁੰਮਦੀ। ਤੇ ਜਦੋਂ ਅਸੀਂ ਧਰਨਿਆਂ ਤੇ ਜਾਂਦੇ ਹਾਂ ਤਾਂ ਅਸੀਂ ਇਹ ਸੋਚ ਕੇ ਜਾਂਦੇ ਹਾਂ ਵੀ ਸਾਡੇ ਨਾਲ ਵੀ ਆਹ ਕੁਝ ਵਾਪਰ ਸਕਦਾ ਹੈ।
ਵਾਪਰ ਸਕਦਾ।
ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ।